ਸੰਦਲ ਚੈਨਲ ਤੇ ਆਪ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ। ਪੰਜਾਬ 'ਚ ਫਿਰ ਮਚਿਆ ਹਾਹਾਕਾਰ, ਲੋਕਾਂ 'ਚ ਪੈ ਗਿਆ ਚੀਕ ਚਿਹਾੜਾ। ਜ਼ੋਰਦਾਰ ਧਮਾਕੇ ਤੋਂ ਬਾਅਦ ਇੱਧਰ ਉੱਧਰ ਭੱਜਣ ਲੱਗੇ ਲੋਕ, ਜਾਣੋ ਕਿਵੇਂ। ਲੁਧਿਆਣਾ ਦੇ ਸੁੰਦਰ ਨਗਰ ਦੇ ਘਾਟੀ ਇਲਾਕੇ ਵਿੱਚ ਇੱਕ ਸੀ ਐਨ ਜੀ ਟਰੱਕ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ ਟਰੱਕ ਦੇ ਅੰਦਰ ਪਿਆ ਸਿਲੰਡਰ ਜ਼ੋਰਦਾਰ ਧਮਾਕੇ ਨਾਲ ਫਟ ਗਿਆ। ਧਮਾਕਾ ਇੰਨਾ ਜ਼ਿਆਦਾ ਜ਼ੋਰਦਾਰ ਸੀ ਕਿ ਇਸ ਨਾਲ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਲੋਕ ਆਪਣੇ ਘਰਾਂ ਤੋਂ ਬਾਹਰ ਭੱਜਣ ਲੱਗੇ ਅਤੇ ਸਥਾਨਕ ਲੋਕ ਤੁਰੰਤ ਫਾਇਰ ਬ੍ਰਿਗੇਡ ਨੂੰ ਬੁਲਾਇਆ ਬੁਲਾਇਆ। ਇਲਾਕੇ ਵਸਨੀਕ ਪ੍ਰਕਾਸ਼ ਨੇ ਕਿਹਾ ਕਿ ਉਸ ਦਾ ਪਰਿਵਾਰ ਸਵੇਰੇ ਹੀ ਸੈਰ ਲਈ ਨਿਕਲਿਆ ਹੋਇਆ ਸੀ, ਜਦੋਂ ਉਹਨਾਂ ਨੇ ਸੜਕ ਕਿਨਾਰੇ ਖੜ੍ਹੇ ਟਰੱਕ ਵਿੱਚ ਅੱਗ ਦੀਆਂ ਲਪਟਾਂ ਉੱਠਦੀਆਂ ਦੇਖੀਆਂ। ਡਰਾਈਵਰ ਸਮੇਂ ਸਿਰ ਗੱਡੀ ਵਿੱਚੋਂ ਨਿਕਲਣ ਵਿੱਚ ਕਾਮਯਾਬ ਹੋ ਗਿਆ, ਪਰ ਟਰੱਕ ਪੂਰੀ ਤਰ੍ਹਾਂ ਅੱਗ ਦੀ ਲਪੇਟ ਵਿੱਚ ਆ ਗਿਆ। ਟਰੱਕ ਫੋਰ ਫੋਮ ਨਾਲ ਭਰਿਆ ਹੋਇਆ ਸੀ ਤੇ ਜੋ ਕਿ ਗੱਦੇ ਬਣਾਉਣ ਲਈ ਵਰਤਿਆ ਜਾਂਦਾ ਹੈ। ਇਹ ਇਹ ਅਜੇ ਸਪਸ਼ਟ ਨਹੀਂ ਹੋ ਸਕਿਆ ਅੱਗ ਕਿਵੇਂ ਲੱਗੀ। ਸਵੇਰੇ ਛੇ ਵੱਜ ਕੇ ਪੰਦਰਾਂ ਰਿਪੋਰਟ ਮਿਲੀ ਕਿ ਫਾਇਰ ਬ੍ਰਿਗੇਡ ਫਾਇਰ ਟੈਂਡਰਾਂ ਨੂੰ ਪਾਇਆ ਕਾਬੂ। ਫਾਇਰ ਸਟੇਸ਼ਨ ਸੁੰਦਰਨਗਰ ਦੇ ਇੱਕ ਕਰਮਚਾਰੀ ਰਵਿੰਦਰਜੀਤ ਨੇ ਅਨੁਸਾਰ ਸਾਨੂੰ ਸਵੇਰੇ ਛੇ ਵੱਜ ਕੇ ਚੌਦਾਂ ਵਜੇ ਇੱਕ ਫੋਨ ਆਇਆ ਤੇ ਜਿਸ ਵਿੱਚ ਫੋਮ ਨਾਲ ਭਰੇ ਇੱਕ ਟਰੱਕ ਨੂੰ ਅੱਗ ਲੱਗਣ ਦੀ ਸੂਚਨਾ ਮਿਲੀ। ਇੱਕ ਫਾਇਰ ਟੈਂਡਰ ਨੇ ਤੁਰੰਤ ਘਟਨਾ ਦਾ ਸਥਾਨ 'ਤੇ ਭੇਜਿਆ ਗਿਆ। ਜਿਉਂ ਹੀ ਅੱਗ ਫੈਲ ਗਈ ਤਾਂ ਫਾਇਰ ਦੂਜੀ ਫਾਇਰ ਯੂਨਿਟ ਨੂੰ ਵੀ ਭੇਜਿਆ ਗਿਆ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਅੱਗ ਨੂੰ ਕਾਬੂ ਕੀਤਾ ਗਿਆ। ਸਥਾਨਕ ਨਿਵਾਸੀਆਂ ਨੇ ਪ੍ਰਸ਼ਾਸਨ ਦੇ ਗੰਭੀਰ ਸਵਾਲ ਉਠਾਏ ਗਏ ਤੇ ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਬਿਜਲੀ ਦੀ ਲਾਈਨਾਂ ਬਹੁਤ ਹੇਠ ਹੇਠਾਂ ਲੰਕਦੀ ਲਮ ਲਮਕਦੀਆਂ ਹਨ, ਜਿਸ ਨਾਲ ਕਿਸੇ ਵੀ ਵੱਡਾ ਹਾਦਸਾ ਹੋ ਸਕਦਾ ਹੈ। ਅਸੀਂ ਇਸ ਵਪਾਰਕ ਵਾਹਨ 'ਤੇ ਰੋਜ਼ਾਨਾ ਆਉਣ ਜਾਣ ਬਾਰੇ ਟ੍ਰੈਫਿਕ ਪੁਲਿਸ ਨੂੰ ਵਾਰ-ਵਾਰ ਸ਼ਿਕਾਇਤ ਕੀਤੀ, ਪਰ ਕਿਸੇ ਨੇ ਕਿਸੇ ਵੀ ਦਿਨ ਕੋਈ ਵੱਡਾ ਹਾਦਸਾ ਹੋ ਸਕਦਾ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਵਰਤਮਾਨ ਵਿੱਚ ਪੁਲਿਸ ਫਾਇਰ ਵਿਭਾਗ ਅੱਗ ਲੱਗਣ ਦੇ ਕਾਰਨ ਹੀ ਜਾਂਚ ਕਰ ਰਹੇ ਹਨ। ਧੰਨਵਾਦ ਜੀ। ਖਬਰਾਂ ਜੁੜਨ ਲਈ ਬਣੇ ਰਹੋ ਖਬਰਾਂ ਛੇ ਤੇ ਲਾਈਕ ਕਰ।